ਤੇ ਉਦੋਂ ਸਰ ਮੈਂ ਡੈਡੀ ਜਦੋਂ ਕੰਮ ਕਰਦੇ, ਮੈਂ ਆਈਡੀਏ ਦੇ ਨਾਲ ਦੇਖ ਲੈਂਦਾ ਸੀ ਕਿਸ ਤਰ੍ਹਾਂ ਡੈਡੀ ਕੰਮ ਕਰਦੇ ਹਨ।
ਆਈਡੀਏ ਨਾਲ ਕਰਦੇ ਹੋ?
ਜੀ ਸਰ, ਆਈਡੀਏ ਦੇ ਨਾਲ।
ਪਰ ਕਦੀ ਕਦੀ ਮੁਸ਼ਕਿਲ ਵੀ ਆਉਂਦੀ ਹੋਣੀ ਕਿਸੇ ਚੀਜ਼?
ਆ ਜਾਂਦੀ ਸਰ, ਕਈ ਵਾਰੀ ਮੁਸ਼ਕਿਲ ਬੜੀ ਆਂਦੀ ਹੈ, ਫਿਰ ਪੁੱਛ ਲਈਦਾ ਜੀ ਸਰ।
ਹੁਣ
ਮੇਰਾ ਸਰ ਇਹੀ ਸੁਨੇਹਾ ਵੀ ਕੰਮ ਕਰਨਾ ਚਾਹੀਦਾ ਸਰ, ਮਿਹਨਤ ਕਰਨੀ ਚਾਹੀਦੀ, ਭਾਵੇਂ ਥੋੜੀ ਕਰੋ ਭਾਵੇਂ ਜ਼ਿਆਦਾ ਕਰੋ।
ਜੇ ਪਰਿਵਾਰ ਦੇ ਤੁਸੀਂ ਚਾਰ ਮੈਂਬਰ ਹੋ, ਦੋ ਢਾਈ ਸੌ ਚ ਕਿੱਦਾਂ ਗੁਜ਼ਾਰਾ ਹੁੰਦਾ?
ਸਰ ਮਾੜਾ ਮੋਟਾ ਵਾਈਫ ਕੰਮ ਕਰਦੇ ਆ, ਮਾੜਾ ਮੋਟਾ ਮੈਂ ਕਰਦੇ ਸਰ, ਮਿਲ ਕੇ ਗੁਜ਼ਾਰਾ ਕਰ ਲੈਂਦੇ ਜੀ।
ਅਤੇ ਫਿਰ ਇਹ
ਮੇਰੀ ਸਰ ਮੇਰੀ ਜ਼ਿੰਦਗੀ ਦਾ ਪਤਾ ਨਹੀਂ ਮੈਂ ਕਦੋਂ ਸਰ ਡੈੱਡ ਹੋ ਜਾਵਾਂ ਜੀ, ਮੇਰਾ ਨਹੀਂ ਪਤਾ ਲੱਗਦਾ ਸਰ। ਸਰ ਹੌਸਲਾ ਤੇ ਕਈ ਵਾਰੀ ਦਿਲ ਕਰਦਾ ਵੀ ਮੈਂ ਆਤਮ ਹੱਤਿਆ ਕਰ ਲਵਾਂ, ਪਰ ਕਈ ਵਾਰੀ ਫੇਰ ਖਿਆਲ ਆ ਜਾਂਦਾ ਬਈ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ।
ਕੁਝ ਕਰਨ ਦਾ ਜਜ਼ਬਾ ਹੋਵੇ ਤਾਂ ਮੁਸ਼ਕਿਲ ਤੋਂ ਮੁਸ਼ਕਿਲ ਹਾਲਾਤ ਵੀ ਸੁਖਾਲੇ ਹੋ ਜਾਂਦੇ ਨੇ। ਜੀ ਹਾਂ, ਬਿਲਕੁਲ ਇਹੀ ਕਥਨ ਨੂੰ ਸੱਚ ਕਰ ਰਹੇ ਨੇ ਜਲੰਧਰ ਦੇ ਪੁਲਿਸ ਲਾਈਨ ਦੇ ਵਿੱਚ ਜਸਪਾਲ ਜੀ। ਜਸਪਾਲ ਜੀ ਇੱਕ ਮੋਚੀ ਦਾ ਕੰਮ ਕਰਦੇ ਨੇ। ਮੋਚੀ ਤਾਂ ਤੁਸੀਂ ਆਮ ਦੇਖੇ ਹੋਣਗੇ, ਲੇਕਿਨ ਇਹਨਾਂ ਦੀ ਇੱਕ ਖਾਸੀਅਤ ਹੈ ਕਿ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ, ਬਾਵਜੂਦ ਇਸ ਦੇ ਉਹ ਤਕਨੀਕ ਦਾ ਕੰਮ ਕਰ ਰਹੇ ਨੇ ਜਿਹੜਾ ਕਿ ਅੱਖਾਂ ਦੇਖਣ ਵਾਲੇ ਕੋਲੋਂ ਵੀ ਨਹੀਂ ਹੁੰਦਾ। ਜਸਪਾਲ ਜੀ, ਸਭ ਤੋਂ ਪਹਿਲਾਂ ਦੱਸੋ ਤੁਸੀਂ ਕਿੰਨੇ ਸਾਲ ਤੋਂ ਇਹ ਕੰਮ ਕਰ ਰਹੇ ਹੋ?
ਮੈਂ ਸਰ ਘੱਟ ਤੋਂ ਘੱਟ ਮੈਨੂੰ ਤੀਹ ਸਾਲ ਹੋ ਗਏ ਜੀ ਤੇ ਪੁਲਿਸ ਲਾਈਨ 'ਚ ਕੰਮ ਕਰਦੇ ਨੂੰ।
ਅੱਛਾ ਜੀ, ਦੱਸੋ ਕਿਸ ਤਰ੍ਹਾਂ ਤੁਹਾਡੇ ਮਨ ਦੇ ਵਿੱਚ ਆਇਆ ਤੇ ਤੁਹਾਡੀ ਅੱਖਾਂ ਦੀ ਰੋਸ਼ਨੀ ਕਿੱਦਾਂ ਘਟ?
ਮੈਂ ਸਰ ਆਪਣੇ ਪੁਲਿਸ ਲਾਈਨ 'ਚ ਪਹਿਲੇ ਪੜ੍ਹਦਾ ਹੁੰਦਾ ਸੀਗਾ ਜੀ। ਉਹਦੇ ਬਾਅਦ 'ਚ ਸਰ ਮੈਂ ਜਦੋਂ ਆਪਣੇ ਡੈਡੀ ਜੀ ਨੂੰ ਰੋਟੀ ਦੇਣ ਜਾਂਦਾ ਸੀ, ਡੈਡੀ ਮੇਰੇ ਪੁਲਿਸ ਲਾਈਨ ਦੇ ਬਾਹਰ ਕੰਮ ਕਰਦੇ ਬੱਸ ਸਟੈਂਡ 'ਤੇ, ਤੇ ਉਦੋਂ ਸਰ ਮੈਂ ਡੈਡੀ ਜਦੋਂ ਕੰਮ ਕਰਦੇ, ਮੈਂ ਆਈਡੀਏ ਦੇ ਨਾਲ ਦੇਖ ਲੈਂਦਾ ਸੀ ਕਿਸ ਤਰ੍ਹਾਂ ਡੈਡੀ ਕੰਮ ਕਰਦੇ ਹਨ।
ਜੀ। ਜੀ।
ਤੇ ਉਹਦੇ ਬਾਅਦ ਸਰ ਮੇਰਾ ਐਕਸੀਡੈਂਟ ਹੋ ਗਿਆ ਜੀ ਸਕੂਟਰ ਦੇ ਨਾਲ।
ਜੀ।
ਮੇਰੇ ਸਰ ਅੱਖ ਤੇ ਲੱਗੀ, ਸਿਰ ਤੇ ਲੱਗੀ। ਤੇ ਉਹਦੇ ਬਾਅਦ ਸਰ ਫਿਰ ਮੈਂ ਆਪਣੇ ਕੰਮ ਕਰਨਾ ਸ਼ੁਰੂ ਕਰਤਾ। ਛੋਟੇ ਹੁੰਦੇ ਸਰ ਦਸ ਬਾਰਾਂ ਸਾਲ ਦਾ ਸੀ ਉਦੋਂ ਸਰ ਮੈਂ ਇੱਥੇ ਕੰਮ ਕਰਨਾ ਸ਼ੁਰੂ ਕਰਤਾ। ਮੈਂ ਸਰ ਇਲਾਜ ਆਪਣਾ ਬੜਾ ਕਰਾਇਆ, ਡਾਕਟਰ ਕਿੱਥੇ ਵੀ, ਜਿੱਥੇ ਅੰਮ੍ਰਿਤਸਰ, ਜਿੱਦਾਂ ਕਿ ਚੰਡੀਗੜ੍ਹ, ਜਿੱਦਾਂ ਕਿ ਆਪਣੇ ਲੁਧਿਆਣਾ, ਡੇਰਾ ਬਿਆਸ, ਜਿੱਥੇ ਵੀ ਕੋਈ ਦੱਸਦਾ ਸਰ ਮੈਂ ਜਾਂਦਾ ਸੀ। ਪਰ ਸਰ ਮੇਰੇ ਨਾਲ ਆਪਣੇ ਨਾੜਾਂ ਬਿਲਕੁਲ ਹੀ ਪ੍ਰੈਸ ਹੋ ਗਈਆਂ, ਮੇਰਾ ਇਲਾਜ ਨਹੀਂ ਹੋਇਆ ਸਰ। ਫਿਰ ਸਰ ਮੈਂ ਇੱਥੇ ਪੁਲਿਸ ਲਾਈਨ 'ਚ ਛੋਟਾ ਹੁੰਦਾ ਹੀ ਕੰਮ ਕਰਨ ਲੱਗ ਗਿਆ ਵੀ ਚਲੋ ਹੁਣ ਵਿਹਲੇ ਰਹਿ ਕੇ ਕੀ ਕਰਨਾ, ਵੀ ਜੋ ਮਾਲਕ ਨੂੰ ਮਨਜ਼ੂਰ ਹੈ। ਤੇ ਉਹਦੇ ਬਾਅਦ ਸਰ ਮੈਂ ਬੂਟ ਪਾਲਿਸ਼ ਦਾ ਇੱਥੇ ਕੰਮ ਕਰਨ ਲੱਗ ਗਿਆ। ਸਾਰੇ ਹੀ ਮੁਲਾਜ਼ਮ ਸਰ ਮੇਰੇ ਵਾਕਫ ਹਨ ਤੇ ਅਫਸਰ ਵੀ ਸਰ ਮੇਰੇ ਤੋਂ ਬੂਟ ਕਰਾ ਕੇ ਜਾਂਦੇ ਹੈ, ਭੇਜ ਦਿੰਦੇ ਹੈ, ਮੈਨੂੰ ਨਾਲ ਵੀ ਲੈ ਜਾਂਦੇ ਹੱਥ ਫੜ ਕੇ। ਮੈਂ ਅਫਸਰਾਂ ਦੇ ਵੀ ਸਰ ਬੂਟ ਕਰਦਾ ਆ, ਬੈਲਟਾਂ ਵੀ ਠੀਕ ਕਰਦਾ ਸਰ, ਮੈਂ ਸਿਲਾਈ ਵੀ ਕਰਦਾ ਸਰ ਮੈਂ ਆਈਡੀਏ ਦੇ ਨਾਲ। ਹਰੇਕ ਚੀਜ਼ ਦੇ ਸਰ ਮੈਂ ਡੱਬਿਆਂ ਦੇ, ਬੁਰਸ਼ਾਂ ਦੇ ਨਿਸ਼ਾਨੀ ਲਾ ਕੇ ਰੱਖੀ, ਧਾਗਿਆਂ ਦੇ।
ਤੁਹਾਨੂੰ ਕਿੱਦਾਂ ਲੱਗਿਆ ਕਿ ਮੈਂ ਮੋਚੀ ਦਾ ਕੰਮ ਕਰ ਸਕਦਾ?
ਸਰ ਮੇਰੇ ਡੈਡੀ ਕਰਦੇ ਹੁੰਦੇ ਸੀ ਸਰ, ਮੈਂ ਹੋਰ ਕੋਈ ਕੰਮ ਨਹੀਂ ਕਰ ਸਕਦਾ ਸੀ, ਤਾਂ ਕਰਕੇ ਸਰ ਮੈਂ ਕਿਹਾ ਚਲੋ ਵੀ ਜੋ ਮਾਲਕ ਨੂੰ ਮਨਜ਼ੂਰ ਹੈ ਵੀ ਮੋਚੀ ਦਾ ਹੀ ਕੰਮ ਕਰ ਲੈਂਦੇ ਹਾਂ।
ਦੇਖੋ, ਇਹ ਜਿਹੜਾ ਕੰਮ ਹੈ ਨਾ, ਇਹ ਅੱਖਾਂ ਦੇਖਣ ਵਾਲਿਆਂ ਕੋਲ ਵੀ ਹੁੰਦਾ ਮੁਸ਼ਕਿਲ ਹੈ।
ਨਹੀਂ ਹੁੰਦਾ।
ਬੜੀਆਂ ਟੈਕਨੀਕ ਦੀਆਂ ਚੀਜ਼ਾਂ ਨੇ, ਪਾਲਿਸ਼ ਦਾ ਕਲਰ ਦੀ, ਰੰਗ ਦੀ ਗੱਲ ਕਰ ਲਈਏ, ਮੰਨ ਲਓ ਜੋ ਸ਼ੂਜ਼ ਹੀ ਹੈ, ਹਰ ਅੱਜ ਕੱਲ ਤਾਂ ਸ਼ੂਜ਼ ਵੀ ਬੜੇ ਤਰ੍ਹਾਂ ਦੇ ਆਉਂਦੇ, ਲਾਲ, ਕਾਲੇ।
ਜੀ ਸਰ, ਬਹੁਤ ਕਲਰ ਦੇ ਹੈ ਜੀ।
ਫਿਰ ਤੁਸੀਂ ਇਹ ਕਿੱਦਾਂ ਪਹਿਚਾਣ ਕਰਦੇ ਹੋ?
ਮੈਂ ਸਰ ਡੱਬੀਆਂ ਅਲੱਗ-ਅਲੱਗ ਰੱਖੀਆਂ ਜੀ, ਕਈ ਵਾਰੀ ਨਹੀਂ।
ਦਿਖਾਓਗੇ ਜਰਾ ਕਿੱਦਾਂ ਡੱਬੀਆਂ ਰੱਖੀਆਂ?
ਹਾਂਜੀ ਸਰ, ਹਾਂਜੀ।
ਅੱਜ ਬਿਲਕੁਲ ਜੀ, ਇਹ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਨੇੜੇ ਦਿਖਾਓ।
ਆਹ ਦੇਖੋ ਜੀ ਸਰ, ਇਹ ਬਲੈਕ ਹੈ ਜੀ ਸਰ, ਇਹ ਟੇਢਾ ਢੱਕਣ ਹੈ ਸਰ, ਆਹ ਦੇਖ ਲਓ ਸਰ,
ਦੇਖੋ ਇਹਨਾਂ ਨੇ ਜੀ ਜੀ ਹਾਂ, ਦੇਖੋ, ਇਹ ਦੇਖੋ ਨਾ ਟੇਢਾ ਢੱਕਣ।
ਇਹ ਦੇਖੋ
ਦੇਖੋ, ਜਦੋਂ ਅੱਖਾਂ ਦੀ ਰੋਸ਼ਨੀ ਨਹੀਂ ਹੈ ਤੇ ਉਹਨਾਂ ਨੇ ਆਪਣੇ ਹੱਥਾਂ ਨੂੰ, ਆਪਣੇ ਜਿਹੜੀ ਸੋਚ ਨੂੰ ਅੱਖਾਂ ਬਣਾ ਕੇ ਉਹਦੇ ਤੋਂ ਕੰਮ ਕਰ ਰਹੇ ਨੇ। ਦੇਖੋ, ਇਸ ਦੀ ਇਹ ਟੇਢੀ ਹੈ, ਇੱਥੋਂ ਪਤਾ ਲੱਗਦਾ ਕਿ ਇਹ ਕਾਲੀ ਹੈ।
ਇਹ ਬਰਾਊਨ ਹੈ ਜੀ ਸਰ। ਇਹ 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 ਪਲੈਨ ਢੱਕਣ ਹੈ ਸਰ।
ਆਹ ਦੇਖੋ, ਹੁਣ ਦੱਸ ਰਹੇ ਬਰਾਊਨ ਹੈ, ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ, ਲੇਕਿਨ ਉਹਨਾਂ ਨੂੰ ਪਤਾ ਬਰਾਊਨ।
ਆਹ ਦੇਖੋ ਸਰ, ਆਹ ਪਲੇਨ ਢੱਕਣ ਸਰ, ਇਹ ਬਰਾਊਨ ਹੈ ਜੀ ਸਰ।
ਆਹ ਦੇਖੋ ਜੀ। ਜੀ ਜੀ, ਹੋਰ ਦਿਖਾਓ ਜਰਾ।
ਤੇ ਆਹ ਜਿਹੜੀ ਹੈਗੀ ਸਰ, ਇਹ ਹੈਗੀ ਆਪਣੇ ਰੈੱਡ ਯੂਨੀਫਾਰਮ ਦੇ ਬੂਟਾਂ ਦੀ ਜੀ, ਥਾਣੇਦਾਰਾਂ ਦੇ ਬੂਟ ਹੈ ਸਰ।
ਜੀ ਜੀ ਬਿਲਕੁਲ। ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਤੁਸੀਂ ਪੁਲਿਸ, ਹਾਂ, ਕਿਉਂਕਿ ਤੁਸੀਂ ਪੁਲਿਸ ਲਾਈਨ 'ਚ ਕਰਦੇ ਹੋ, ਜ਼ਿਆਦਾਤਰ ਤੁਹਾਡੇ ਕੋਲ ਪੁਲਿਸ ਗੱਲ ਗਾਹਕ ਆਉਂਦੇ ਨੇ।
ਇਹ ਘੱਟ ਹੈ ਪਾਲਿਸ਼। ਹਾਂਜੀ ਜੀ ਜੀ ਸਰ।
ਜੀ ਜੀ ਜੀ। ਤੇ ਬਰਸ਼ਾਂ, ਬਰਸ਼ ਨੂੰ ਕਿੱਦਾਂ ਤੁਸੀਂ?
ਤੇ ਬੁਰਸ਼ ਆ ਸਰ ਦੇਖੋ, ਇਹ ਛੋਟਾ ਬੁਰਸ਼ ਹੈ, ਇਹ ਰੈੱਡ ਹੈਗਾ ਆ, ਇਹ ਯੂਨੀਫਾਰਮ ਦੇ ਬੂਟਾਂ ਦਾ।
ਜੀ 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 ਜੀ।
ਬਲੈਕ ਬੁਰਸ਼ ਸਰ ਜਿਹੜੇ ਆ ਇਹ ਥੱਲੇ ਪਏ ਹੋਏ ਆ।
ਅੱਛਾ ਜੀ।
ਇਹ ਇੱਕ ਬੁਰਸ਼ ਟੁੱਟਾ ਹੋਇਆ, ਇੱਕ ਸਾਬਤਾ ਆ। ਆਹ ਦੇਖ ਲਓ ਸਰ, ਇਹ ਬਲੈਕ ਬੁਰਸ਼ ਹੈ ਦੋਨੇ ਸਰ।
ਅੱਛਾ। ਹਾਂਜੀ ਬਿਲਕੁਲ।
ਆਹ ਬਰਾਊਨ ਬੁਰਸ਼ ਹੈ ਜਿਹੜਾ ਸਰ, ਇਹ ਆਹ ਰੈੱਡ ਹੈ ਸਰ।
ਹਾਂਜੀ।
ਇਹਦੇ ਕਿੱਲ ਲਗਾ ਕੇ ਰੱਖਿਆ ਹੋਇਆ ਸਰ ਮੈਂ। ਆਹ ਦੇਖੋ, ਆਹ ਦੇਖੋ ਸਰ, ਕਿੱਲ ਲਗਾ ਕੇ ਰੱਖ- ਹਾਂਜੀ, ਕਿ ਉਹ ਨੀਚੇ ਨੂੰ ਪਤਾ ਲੱਗ ਜਾਵੇ ਇਹ ਜਿਹੜਾ ਯੂਨੀਫਾਰਮ ਦਾ ਹੈ।
ਅੱਛਾ, ਤੇ ਕਿੱਲ ਲਗਾਇਆ ਹੋਇਆ ਇਹ ਇਹ ਸਾਈਡ ਤੇ ਲਗਾਇਆ ਹੈ। ਹਾਂਜੀ। ਜੀ ਜੀ ਬਿਲਕੁਲ ਬਿਲਕੁਲ।
ਤੇ ਜਿਹੜਾ ਡਾਰਕ ਬਰਾਊਨ ਹੈ ਸਰ, ਉਹ ਅਲੱਗ ਰੱਖਿਆ ਹੋਇਆ।
ਹਾਂ, ਉੱਪਰ ਪਿਆ ਮੈਂ ਕਿਹਾ ਸ਼ਾਇਦ।
ਨਹੀਂ, ਇਹ ਨਹੀਂ ਹੈ ਸਰ।
ਹਾਂਜੀ।
ਨਹੀਂ ਸਰ, ਨਹੀਂ।
ਹਾਂ ਹਾਂ, ਉੱਥੇ ਪਿਆ ਜੀ, ਅੱਗੇ ਪਿਆ।
ਆ ਰਿਹਾ ਸਰ, ਇਹ ਆ ਰਿਹਾ ਸਰ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ, ਇਹ ਬਰਾਊਨ ਹੈ।
ਨਹੀਂ ਨਹੀਂ, ਇਹ ਨਹੀਂ, ਹਾਂ ਇਹ, ਹਾਂਜੀ, ਇਹ ਵਾਲਾ।
ਆਹ ਹੈ, ਆਹ ਬਰਾਊਨ ਹੈ ਸਰ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਏਦਾਂ ਹੀ ਹੈ।
ਜੀ ਸਰ, ਹਾਂਜੀ, ਅਲੱਗ ਅਲੱਗ ਰੱਖੇ ਹੋਏ ਸਰ।
ਇਹ ਤਾਂ ਚਲੋ ਬਰਸ਼ਾਂ ਦੇ ਰੰਗ ਦੇ ਤੁਸੀਂ ਉਹਨਾਂ ਨੇ ਕਿੱਲ ਲਗਾ ਕੇ ਜਾਂ ਕਰਕੇ ਕਰਤਾ।
ਹਾਂ, ਇਹ ਧਾਗਾ ਆਹ ਦੇਖੋ, ਆ ਇਹ ਧਾਗਾ।
ਹੁਣ ਹਾਂ, ਸਿਲਾਈ ਦੀ ਮੈਂ ਇਹੀ ਪੁੱਛਣਾ ਸੀ, ਸਿਲਾਈ।
ਹਾਂਜੀ ਸਰ, ਇਹ ਧਾਗਾ ਸਰ ਬਲੈਕ ਹੈਗਾ ਜੀ, ਇਹ ਵੱਡਾ ਧਾਗਾ ਹੈ।
ਹਾਂਜੀ ਬਿਲਕੁਲ, ਬਲੈਕ ਹੈ ਜੀ।
ਆਹ ਜਿਹੜਾ ਧਾਗਾ ਸਰ, ਇਹ ਬਰਾਊਨ ਹੈ ਜੀ, ਇਹ ਥੋੜਾ ਬਲੈਕ ਤੋਂ ਛੋਟਾ ਹੈ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਬਿਲਕੁਲ।
ਉਸ ਤੋਂ ਛੋਟਾ ਸਰ ਆ ਗਿਆ ਜੀ ਵਾਈਟ।
ਵਾਈਟ, ਹਾਂ, ਕਿਉਂਕਿ ਤਿੰਨ ਹੀ ਰੰਗ ਲੱਗਦੇ।
ਆਹ ਸਭ ਤਿੰਨ ਹੀ ਰੰਗ ਲੱਗਦੇ ਸਰ, ਮੈਂ ਤਿੰਨ ਹੀ ਕਰ ਸਕਦਾ ਹਾਂ
ਅੱਛਾ, ਮਤਲਬ ਤੁਸੀਂ ਇਹ ਨਿਸ਼ਾਨੀਆਂ ਰੱਖਿਆ, ਛੋਟਾ ਹੈ, ਉਸ ਤੋਂ ਵੱਡਾ ਹੈ, ਇਹ ਵੱਡਾ ਹੈ।
ਜੀ ਸਰ।
ਅੱਛਾ, ਫਿਰ ਇਹ ਤਾਂ ਚਲੋ ਹੋ ਗਿਆ ਧਾਗਿਆਂ ਦੇ ਰੰਗ। ਹੁਣ ਸਿਲਾਈ ਜਦੋਂ ਕਰਦੇ ਹੋ, ਸਿਲਾਈ 'ਚ ਕਿਵੇਂ ਪਤਾ ਲੱਗੇ ਕਿੱਦਾਂ ਕਰ?
ਜੀ ਸਰ। ਸਿਲਾਈ ਸਰ ਮੈਂ ਆਈਡੀ ਦੇ ਨਾਲ ਕਰਦਾ ਜੀ, ਹੱਥ ਨਾਲ ਟੋਕੇ ਵੀ ਕਿਤੇ ਅੱਜ।
ਅੱਛਾ, ਤੁਸੀਂ ਹੁਣੇ ਮੈਂ ਦੇਖਿਆ ਕਰ ਵੀ ਰਹੇ ਸੀਗੇ।
ਆਹ ਦੇਖੋ ਸਰ, ਮੈਂ ਹੁਣ ਬੂਟ ਕੀਤਾ ਜੀ, ਆਹ ਦੇਖੋ, ਆਹ ਦੇਖੋ ਸਰ, ਆਹ ਮੈਂ ਸਿਲਾਈ ਕੀਤੀ ਹੈ ਜੀ ਸਰ।
ਹਾਂ ਜੀ ਜੀ ਜੀ। ਹਾਂ ਬਿਲਕੁਲ, ਮੈਂ ਦੇਖ ਰਿਹਾ ਜੀ।
ਆਹ ਦੇਖੋ ਸਰ, ਮੈਂ ਸਿਲਾਈ ਕੀਤੀ ਹੈ ਜੀ। ਇਹ ਗਾਹਕ ਦੇ ਬੂਟ ਹੈ ਸਰ, ਮੈਂ ਦੇਣੇ ਹੈ।
ਹਾਂ ਬਿਲਕੁਲ ਬਿਲਕੁਲ। ਹਾਂ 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 ਬਿਲਕੁਲ ਬਿਲਕੁਲ।
ਹਾਂਜੀ ਜੀ ਸਰ।
ਸਹੀ ਹੈ, ਕਿਤੋਂ ਵੀ ਲੱਗ ਨਹੀਂ ਰਿਹਾ ਟੇਢਾ ਮੇਢਾ।
ਨਹੀਂ ਸਰ।
ਉੱਨੀ ਇੱਕੀ ਤਾਂ ਚਲੋ ਮੰਨ ਸਕਦੇ ਹਾਂ ਫਰਕ, ਪਰ ਜ਼ਿਆਦਾ ਫਰਕ ਨਹੀਂ ਨਜ਼ਰ ਆ ਰਿਹਾ।
ਜੀ ਸਰ।
ਤਾਂ ਤੁਸੀਂ ਫਿਰ ਇਹਨੂੰ ਏਦਾਂ ਆਈਡੀਆ ਨਾਲ ਕਰਦੇ ਹੋ, ਪਰ ਕਦੀ ਕਦੀ ਮੁਸ਼ਕਿਲ ਵੀ ਆਉਂਦੀ ਹੋਣੀ ਕਿਸੇ ਚੀਜ਼।
ਜੀ ਸਰ, ਆਈਡੀਏ ਦੇ ਨਾਲ ਆ ਜਾਂਦੀ ਸਰ, ਕਈ ਵਾਰੀ ਮੁਸ਼ਕਿਲ ਬੜੀ ਆਂਦੀ ਹੈ, ਫਿਰ ਪੁੱਛ ਲਈਦਾ ਜੀ ਸਰ, ਕੋਈ ਖਰਾਬ ਨਾ ਹੋ ਜਾਵੇ।
ਹੁਣ ਜਿਵੇਂ ਮੰਨ ਲਓ ਤੁਸੀਂ ਦੇਖੋ, ਮੋਚੀ ਦੇ ਕੰਮ ਕੋਲ ਜਿੱਪਾਂ ਵੀ ਅੱਜ ਕੱਲ੍ਹ ਲੱਗਦੇ, ਜਿੱਪਾਂ ਵੀ, ਜਿੱਪਾਂ ਦਾ ਫਿਰ ਕੀ?
ਹਾਂਜੀ, ਜਿੱਪਾਂ ਵੀ ਸਰ, ਆਹ ਦੇਖੋ, ਮੈਂ ਬੈਗ 'ਚ ਰੱਖਿਆ ਹੋਇਆ ਜੀ ਡੱਬਾ। ਆਹ ਬੈਕਾਂ ਦੀਆਂ ਜਗ੍ਹਾ ਹੈਗੀਆਂ ਆ, ਨਾਲ ਜਾਕਟਾਂ ਦੀਆਂ ਆ, ਪ੍ਰਾਈਵੇਟ ਬੈਲਟਾਂ ਦੇ ਬੱਕਲ ਹੈਗੇ ਸਰ।
ਅੱਛਾ ਜੀ। ਅੱਛਾ ਅੱਛਾ, ਬੈਲਟ ਦੇ ਬੱਕਰ ਵੀ ਲਗਾ ਦਿੰਦੇ ਹੋ?
ਹਾਂਜੀ ਸਰ, ਆਹ ਦੇਖੋ ਪ੍ਰਾਈਵੇਟ ਬੈਲਟ, ਆਹ ਬੈਲਟ ਸਰ ਕਰਕੇ ਰੱਖੀ ਹੋਈ ਤਿਆਰ ਮੈਂ।
ਅੱਛਾ।
ਆਹ ਬੈਲਟ ਸਰ ਮੈਂ ਦੇਣੀ ਹੈ ਹੁਣ।
ਹਾਂ ਇਹ, ਹਾਂ ਇਹ ਬੈਲਟ, ਹਾਂ ਬਿਲਕੁਲ।
ਆਹ ਦੇਖੋ, ਇਹਨੂੰ ਮੈਂ ਬੱਕਲ ਲਗਾਇਆ ਸਰ। ਆਹ ਦੇਖੋ ਸਰ, ਆਹ ਮੈਂ ਬੱਕਲ ਲਗਾਇਆ ਹੋਇਆ ਜੀ।
ਅੱਛਾ, ਪੁੱਠੇ ਸਿੱਧੇ ਦਾ ਵੀ ਤੇ ਪੂਰਾ ਆਈਡੀਆ ਲੱਗ ਜਾਂਦਾ ਹੈ।
ਹਾਂ ਹਾਂਜੀ, ਆਹ ਦੇਖੋ ਜੀ ਸਰ, ਆਹ ਦੇਖੋ, ਆਹ ਸਿੱਧਾ ਆ, ਆਹ ਸਿੱਧਾ ਹੈ ਸਰ।
ਇਹ ਤੁਹਾਨੂੰ ਖੁਰਦਰੇਪਨ ਤੋਂ। ਹਾਂਜੀ
ਆਹ ਜਿਹੜਾ ਖੁਰਦਰਾ ਹੈ ਪਾਸਾ, ਇਹ ਜਿਹੜਾ ਹੈ ਅੰਦਰਲੇ ਪਾਸੇ ਹੈ, ਇਹ ਸਰ ਬਾਹਰਲਾ ਪਾਸਾ ਆ।
ਹਾਂਜੀ ਹਾਂਜੀ ਬਿਲਕੁਲ।
ਇਹ ਸਰ ਮੈਂ ਬੱਕਲ ਲਗਾਇਆ ਜੋ ਬਾਹਰ ਕੰਟ ਹੈਗੇ ਆਪਣੇ ਚਾਲ ਅਮਰੀਕ ਜੀ, ਉਹਨਾਂ ਦਾ ਸਰ ਬੱਕਲ ਲਗਾਇਆ ਬੈਲਟ ਦਾ।
ਆਮ ਤੌਰ ਤੇ ਅਸੀਂ ਦੇਖਦੇ ਹਾਂ ਨਾ, ਜਿਹੜੇ ਅੱਖਾਂ ਵਾਲੇ ਵੀ ਇਨਸਾਨ ਨੇ, ਤੁਹਾਡੇ ਤਾਂ ਰੋਸ਼ਨੀ ਚਲੋ ਕੋਈ ਇੱਕ ਦੁਰਘਟਨਾ ਨਾਲ ਚਲੀ ਗਈ, ਉਹ ਕੰਮ ਨਹੀਂ ਕਰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੇਰਾ ਸਰ ਇਹੀ ਸੁਨੇਹਾ ਵੀ ਕੰਮ ਕਰਨਾ ਚਾਹੀਦਾ ਸਰ, ਮਿਹਨਤ ਕਰਨੀ ਚਾਹੀਦੀ, ਭਾਵੇਂ ਥੋੜ੍ਹੀ ਕਰੋ ਭਾਵੇਂ ਜ਼ਿਆਦਾ ਕਰੋ। ਭੀਖ ਨਹੀਂ ਮੰਗਣੀ ਚਾਹੀਦੀ, ਨਸ਼ਾ ਪੱਤਾ ਨਹੀਂ ਕਰਨਾ ਚਾਹੀਦਾ, ਚੋਰੀਆਂ ਨਹੀਂ ਕਰਨੀਆਂ ਚਾਹੀਦੀਆਂ। ਮੇਰਾ ਇਹ ਸੁਨੇਹਾ ਜੀ ਸਰ।
ਅੱਛਾ, ਇੱਕ ਤਾਂ ਇਹ ਹੋ ਗਈ ਗੱਲ ਸਾਰਾ ਕੰਮ ਕਰਦੇ, ਇਹਦੇ ਨਾਲ ਪਰਿਵਾਰ ਬਾਰੇ ਤੁਸੀਂ ਦੱਸੋ, ਪਰਿਵਾਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਗੁਜ਼ਾਰਾ ਸਰ ਜਿੰਨੇ ਕੁ ਦੋ ਸੌ ਢਾਈ ਸੌ ਰੁਪਏ ਬਣ ਜਾਣ ਜੀ, ਮਾੜਾ ਮੋਟਾ ਮੇਰੇ ਆਪਣੇ ਮਿਸਿਸ ਕਰਦੇ ਆ ਸਰ, ਉਹ ਮਨਿਆਰੀ ਮੁਨੀਰੀ ਸਮਾਨ ਵੇਚਦੇ ਆ।
ਅੱਛਾ, ਬੱਚੇ ਕਿੰਨੇ ਨੇ ਜੀ?
ਤੇ ਉਹਦੇ ਨਾਲ ਸਰ ਮਾੜਾ ਮੋਟਾ ਗੁਜ਼ਾਰਾ ਹੋਇਆ। ਮੇਰੇ ਦੋ ਗੁੜੀਆ ਜੀ ਸਰ, ਇੱਕ ਵੱਡੀ ਬੇਟੀ ਮੇਰੀ ਅਨ ਸਿਮਰਨ ਹੈ, ਛੋਟੀ ਬੇਟੀ ਅਨਮੋਲ ਹੈ। ਵੱਡੀ ਬੇਟੀ ਮੇਰੀ ਨਹਿਰੂ ਗਾਰਡਨ ਪੜ੍ਹਦੀ, ਕੰਪਨੀ ਬਾਗ।
ਕਿਸ ਕਿਹੜੀ ਕਲਾਸ 'ਚ?
ਉਹ ਸਰ ਅੱਠਵੀਂ ਕਲਾਸ 'ਚ ਪੜ੍ਹਦਾ ਪੜ੍ਹਦੀ ਹੈ ਜੀ, ਹੁਣ ਨੌਵੀਂ 'ਚ ਹੋ ਜਾਣਾ ਉਹਨਾਂ।
ਅੱਛਾ, ਤੇ ਛੋਟੀ?
ਛੋਟੀ ਸਰ ਆਪਣੀ ਦੂਸਰੀ 'ਚ, ਹੁਣ ਉਹਨੇ ਤੀਸਰੀ 'ਤੇ ਹੋ ਜਾਣਾ ਜੀ।
ਅੱਛਾ, ਕੀ ਇੱਛਾ ਬੱਚਿਆਂ ਨੂੰ ਬਣਾਉਣ ਦੀ?
ਮੇਰਾ ਸਰ ਇਹੀ ਹੈ ਕਿ ਆਪਣੇ ਸਰਕਾਰ ਅੱਗੇ ਰਿਕੁਐਸਟ ਹੈ, ਮੇਰੀ ਬੱਚਿਆਂ ਨੂੰ ਵਧੀਆ ਮਤਲਬ ਨੌਕਰੀ ਮਿਲੇ, ਸਰਕਾਰੀ ਨੌਕਰੀ ਮਿਲੇ। ਮੇਰਾ ਬੜਾ ਦਿਲ ਕਰਦਾ ਮੈਂ ਪ੍ਰਾਈਵੇਟ 'ਚ ਪੜ੍ਹਾਵਾਂ ਸਰ, ਪਰ ਮੈਂ ਨਹੀਂ ਪੜ੍ਹਾ ਸਕਦਾ। ਚਲੋ ਬਾਕੀ ਰੱਬ ਨੂੰ ਮਨਜ਼ੂਰ ਹੈ ਸਰ ਜੋ ਮੇਰੀ।
ਚਲੋ ਅੱਜ ਦੇ ਸਮਾਂ ਚਲੋ ਅਸੀਂ ਜ਼ਿਆਦਾ ਤਾਂ ਨਹੀਂ ਕਰਦੇ, ਪ੍ਰਾਈਵੇਟ ਸਕੂਲ ਤੇ ਸਰਕਾਰੀ ਸਕੂਲਾਂ 'ਚ ਬੱਚੇ ਦੇ ਪੜ੍ਹਨ ਦੀ ਇੱਛਾ ਹੋਵੇ ਤੇ ਵਧੀਆ ਨਿਕਲ ਹੀ ਜਾਂਦੇ ਨੇ।
ਜੀ ਸਰ।
ਤੇ ਜਿਵੇਂ ਤੁਸੀਂ ਕਰ ਰਹੇ ਹੋ ਮਿਹਨਤ, ਬੱਚੇ ਵੀ ਜ਼ਰੂਰ ਲਾਇਕ ਹੋਣਗੇ।
ਜੀ ਸਰ, ਬਿਲਕੁਲ ਬਿਲਕੁਲ ਸਰ, ਹਾਂਜੀ ਕਰੋਗੇ ਮਿਹਨਤ ਸਰ।
ਤੇ ਫਿਰ ਤੁਸੀਂ ਗੁਜ਼ਾਰਾ ਫਿਰ ਜਿਵੇਂ ਤੁਸੀਂ ਦੱਸਿਆ ਦੋ ਢਾਈ ਸੌ ਰੁਪਇਆ ਬਹੁਤ ਨਹੀਂ ਹੁੰਦਾ, ਕਿਉਂਕਿ ਪਰਿਵਾਰ ਦੇ ਤੁਸੀਂ ਚਾਰ ਮੈਂਬਰ ਹੋ, ਦੋ ਢਾਈ ਸੌ 'ਚ ਕਿੱਦਾਂ ਗੁਜ਼ਾਰਾ ਹੁੰਦਾ?
ਸਰ ਮਾੜਾ ਮੋਟਾ ਵਾਈਫ ਕੰਮ ਕਰਦੇ ਆ, ਮਾੜਾ ਮੋਟਾ ਮੈਂ ਕਰਦੇ ਸਰ, ਮਿਲ ਕੇ ਗੁਜ਼ਾਰਾ ਕਰ ਲੈਂਦੇ ਜੀ।
ਤੇ ਫਿਰ ਇਹ ਘਰ ਤੁਹਾਡਾ ਇੱਥੋਂ ਕਿੰਨੇ ਕਿਲੋਮੀਟਰ ਦੂਰ ਹੈ?
ਘਰ ਘੱਟ ਤੋਂ ਘੱਟ ਸਰ ਮੇਰਾ ਵੀ ਬਾਰਾਂ ਕਿਲੋਮੀਟਰ ਦੂਰ ਹੈ ਜੀ। ਅੱਗੇ ਮੈਂ ਮੈਨੂੰ ਐਟੋ ਵਾਲੇ ਸਰ ਲੈ ਕੇ ਆਉਂਦੇ ਆ, ਐਟੋ ਵਾਲੇ ਛੱਡ ਕੇ ਜਾਂਦੇ।
ਫਿਰ ਆਂਦੇ ਕਿੱਦਾਂ ਹੋ ਤੁਸੀਂ?
ਕਈ ਵਾਰੀ ਮੇਰੇ ਜੀਜਾ ਜੀ ਲੈ ਕੇ ਆਉਂਦੇ ਆ ਸਕੂਟਰੀ 'ਤੇ।
ਆਟੋ ਦਾ ਵੀ ਖਰਚਾ ਆਂਦਾ ਹੋਣਾ ਤੁਹਾਨੂੰ?
ਸੱਠ ਰੁਪਏ ਸਰ ਮੇਰਾ ਰੋਜ਼ ਦਾ ਕਿਰਾਇਆ ਲੱਗਦਾ ਜੀ। ਕਈ ਵਾਰੀ ਸਰ ਨਹੀਂ ਬਣਦੇ, ਫਿਰ ਉਧਾਰੇ ਵੀ ਲੈ ਕੇ ਜਾਣੇ ਪੈਂਦੇ ਸਰ ਕਿਸੇ ਤੋਂ।
ਚਲੋ ਅਸੀਂ ਤਾਂ ਇਹੀ ਕਹਿੰਦੇ, ਜਿਹੜੇ ਦਰਸ਼ਕ ਸਾਡੇ ਵਾਇਸ ਆਫ Punjab ਨੂੰ ਦੇਖਦੇ ਨੇ, ਜਿਹੜੇ ਜਲੰਧਰ 'ਚ ਰਹਿੰਦੇ ਨੇ ਖਾਸ ਕਰਕੇ, ਕਿ ਉਹ ਕੰਮ ਤਾਂ ਕਰਵਾਉਂਦੇ, ਜੇ ਤੁਹਾਡੇ ਕੋਲ ਆ ਕੇ ਕਰਾਉਣ ਤਾਂ ਤੁਹਾਨੂੰ ਵੀ ਚਾਰ ਪੈਸੇ ਕਮਾਏ ਜਾਣਗੇ ਤੇ ਪਰਿਵਾਰ ਦਾ ਗੁਜ਼ਾਰਾ ਹੋਏਗਾ। ਇਸ ਤੋਂ ਇਲਾਵਾ ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ? ਆਮ
ਮੇਰਾ ਸਰ ਇੱਕ ਜੀ ਮਕਾਨ ਹੈਗਾ ਜਿਹੜਾ ਟਾਈਲਾਂ ਦਾ ਛੱਤ ਹੈ ਸਰ, ਮੇਰਾ ਮਕਾਨ ਦਾ ਲੈਂਟਰ ਪੈ ਜਾਵੇ ਸਰ, ਮੈਂ ਬਹੁਤ ਖੁਸ਼ ਹਾਂ ਜੀ। ਜਦੋਂ ਬਾਰਿਸ਼ ਆਉਂਦੀ ਤਾਂ ਪਾ- ਬਾਰਿਸ਼ ਦਾ ਪਾਣੀ ਅੰਦਰ ਆ ਜਾਂਦਾ, ਸਵੇਰੇ ਝਾੜੂ ਮਾਰ ਕੇ ਬਾਹਰ ਕੱਢਣਾ ਪੈਂਦਾ ਸਰ। ਮੇਰੀ ਇਹ ਰਿਕੁਐਸਟ ਹੈ ਵੀ ਮੇਰਾ ਮਕਾਨ ਬਣ ਜਾਣ, ਮੇਰੀ ਬੇਟੀ ਨੂੰ ਨੌਕਰੀਆਂ ਮਿਲ ਜਾਣ, ਸਰਕਾਰੀ ਨੌਕਰੀ ਮਿਲ ਜਾਵੇ। ਮੇਰੀ ਸਰ ਮੇਰੀ ਜ਼ਿੰਦਗੀ ਦਾ ਪਤਾ ਨਹੀਂ ਮੈਂ ਕਦੋਂ ਸਰ ਡੈੱਡ ਹੋ ਜਾਵਾਂ ਜੀ, ਮੇਰਾ ਨਹੀਂ ਪਤਾ ਲੱਗਦਾ ਸਰ। ਮੈਨੂੰ ਜਦੋਂ ਬਾਥਰੂਮ ਵੀ ਜਾਂਦਾ ਉਦੋਂ ਸਰ ਕਈ ਵਾਰੀ ਮੈਂ ਮੋਟਰਸਾਈਕਲ, ਸਕੂਟਰ, ਗੱਡੀ 'ਚ ਵੱਜ ਜਾਂਦਾ, ਨਹੀਂ ਪਤਾ ਲੱਗਦਾ ਸਰ। ਮੇਰਾ ਕੋਈ ਪਤਾ ਨਹੀਂ ਸਰ ਮੇਰਾ ਕਦੋਂ ਆਪਣਾ ਸਰੀਰ ਸਾਥ ਛੱਡ ਜਾਵੇ।
ਨਹੀਂ ਨਹੀਂ, ਚਲੋ ਖੈਰ ਪਰਮਾਤਮਾ ਬੈਠਾ ਜੀ, ਐਦਾਂ ਦੀ ਗੱਲ ਤਾਂ ਨਹੀਂ ਚਲੋ ਕਹਿਣੀ ਚਾਹੀਦੀ।
ਨਹੀਂ ਸਰ, ਹੁੰਦਾ ਨਾ ਸਰ ਕਈ ਵਾਰੀ ਨਹੀਂ ਪਤਾ ਲੱਗਦਾ ਸਰ।
ਅੱਛਾ, ਤੁਸੀਂ ਇਹ ਦੱਸੋ ਜੇ ਜਿਹੜੇ ਪੁਲਿਸ ਲਾਈਨ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਹੈ, ਕਿੰਨਾ ਕੁ ਸਾਥ ਦਿੰਦੇ ਨੇ ਤੁਹਾਡਾ?
ਸਰ ਮੁਲਾਜ਼ਮ ਮੇਰਾ ਬਹੁਤ ਸਾਥ ਦਿੰਦੇ ਜੀ। ਸਵੇਰੇ ਮੈਨੂੰ ਵਿਚਾਰੇ ਆਪਣੇ ਇੱਥੇ ਚਾਹ ਵੀ ਪਿਲਾ ਕੇ ਜਾਂਦੇ, ਕਈ ਵਾਰ ਰੋਟੀ ਵੀ ਖਿਲਾ ਦਿੰਦੇ ਹੈ, ਕਈ ਵਾਰੀ ਬਾਹਰ ਵੀ ਛੱਡ ਕੇ ਆਉਂਦੇ ਆ ਸਰ ਮੈਨੂੰ ਗੇਟ ਤੋਂ, ਐਟੋ 'ਚ ਵੀ ਬਿਠਾ ਕੇ ਆਉਂਦੇ ਆ ਸਰ। ਮੁਲਾਜ਼ਮ ਬਹੁਤ ਸਾਥ ਦਿੰਦੇ ਸਰ ਮੇਰਾ।
ਅੱਛਾ, ਮੈਂ ਹੁਣੇ ਗੱਲ ਕਰ ਰਿਹਾ ਸੀ, ਤੁਹਾਡੇ ਇੱਕ ਦੋਸਤ ਹੈ ਇੱਥੇ, ਤੁਸੀਂ ਦੱਸਿਆ ਮੈਨੂੰ ਹੁਣੇ ਕਿ ਇਹ ਮੇਰੇ ਦੋਸਤ ਹੈ, ਇਹ ਤੁਹਾਡੀ ਕਿੰਨੀ ਕੁ ਹੈਲਪ ਕਰਦੇ ਨੇ?
ਬਹੁਤ ਹੈਲਪ ਕਰਦੇ ਸਰ ਮੈਨੂੰ, ਆਪਣੇ ਮੇਰੇ ਨਾਲ ਵੀ ਚੱਲ ਜਾਂਦੇ, ਕਈ ਸੋਲ ਸੁਲ ਲੈਣ ਜਾਣਾ ਹੋਵੇ ਤੇ ਉੱਦਾਂ ਵੀ ਸਰ ਚਾਹ ਪਾਣੀ ਮਤਲਬ ਪਿਲਾ ਦਿੰਦੇ ਲਿਆਣਾ ਹੋਵੇ।
ਅੱਛਾ, ਚਲੋ ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੰਗਾ ਰਾਮ।
ਗੰਗਾ ਰਾਮ ਜੀ, ਦੱਸੋ ਇਹ ਕਿੱਦਾਂ ਤੁਸੀਂ ਇਹਨਾਂ ਦੀ ਹੈਲਪ ਕਰਦੇ ਹੋ?
ਕੋਈ ਵੀ ਕਹੇ ਬਾਹਰ ਜਾਣਾ, ਘਰ ਨੂੰ ਜਾਣਾ ਜੀ, ਫ- ਫੜ ਕੇ ਲੈ ਕੇ ਜਾਂਦੇ ਹੈ।
ਜੀ ਸਰ, ਕਰਦੇ।
ਅੱਛਾ, ਮਨ ਨੂੰ ਖੁਸ਼ੀ ਮਿਲਦੀ ਆਪਣੇ ਇਹੋ ਜਿਹੇ ਦੋਸਤ ਦਾ ਹੈਲਪ ਕਰਕੇ?
ਟੈਂਪੂ ਚੜਾ ਖੁਸ਼ੀ ਮਿਲਦੀ ਹੈ।
ਤੇ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਘਰ ਘਰਾਂ 'ਚ ਬੈਠ ਕੇ ਕੰਮ ਨਹੀਂ ਕਰਨਾ ਚਾਹੁੰਦੇ?
ਗਲਤ ਕੰਮ ਨਾ ਕਰੇ, ਆਪਣਾ ਮਿਹਨਤ ਕਰਕੇ ਖਾਣਾ ਚਾਹੀਦਾ।
ਹਾਂਜੀ ਬਿਲਕੁਲ, ਤੁਸੀਂ ਜਿਹੜਾ ਕੰਮ ਕਰ ਰਹੇ ਹੋ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ, ਤੇ ਅਸੀਂ ਵੀ ਇਹੀ ਚਾਹੁੰਦੇ ਕਿ ਜਿਹੜੇ ਲੋਕ ਹੈ ਤੁਹਾਡੇ ਕੋਲ ਆਉਣ, ਸਾਡੇ ਖਾਸ ਕਰਕੇ ਵਾਇਸ ਆਫ Punjab ਦੇ ਜਿਹੜੇ ਕਸਟਮਰ ਹੈ ਉਹ ਤੁਹਾਡੇ ਕੋਲ ਜ਼ਰੂਰ ਆਉਣ, ਤਾਂ ਕਿ ਤੁਸੀਂ ਵੀ ਜਿਹੜਾ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੋ। ਇੱਕ ਮੈਨੂੰ ਇਹ ਗੱਲ ਦੱਸੋ ਹੋਰ ਕਿ ਤੁਸੀਂ ਆਪਣੀ ਬੇਟੀ ਦਾ ਕੋਈ ਸੁਪਨਾ ਸੋਚਿਆ ਸਰਕਾਰੀ ਨੌਕਰੀ ਤੋਂ ਇਲਾਵਾ ਦੂਜੀ ਬੇਟੀ ਦਾ ਕੀ ਬਣਾਉਣਾ ਚਾਹੁੰਦੇ ਹੋ?
ਜੀ ਸਰ। ਮੈਂ ਸਰ ਮੇਰੀ ਬੇਟੀ ਨੂੰ ਛੋਟੀ ਨੂੰ ਮੈਂ ਸੋਚਦਾ ਵੀ ਟੀਚਰ ਬਣਾਵਾਂ, ਵੱਡੀ ਬੇਟੀ ਨੂੰ ਮੇਰਾ ਇਹ ਹੈ ਵੀ ਬਾਹਰ ਜਾਵੇ, ਵਧੀਆ ਨੌਕਰੀ ਕਰੇ ਜਾਂ ਇੱਥੇ ਮਿਲ ਜਾਵੇ ਨੌਕਰੀ। ਮੇਰੀ ਇਹ ਖੁਆਇਸ਼ ਹੈਗੀ ਸਰ, ਇਹ ਚੁਆਇਸ ਹੈ ਜੀ।
ਚਲੋ ਬਿਲਕੁਲ ਠੀਕ ਹੈ ਜੀ, ਅਸੀਂ ਕੋਸ਼ਿਸ਼ ਕਰਾਂਗੇ ਕਿ ਤੁਹਾਡੇ ਕੋਲ ਜ਼ਿਆਦਾ ਤੋਂ ਜ਼ਿਆਦਾ ਕਸਟਮਰ ਲਿਆਉਣ ਦੀ, ਕਿਉਂਕਿ ਅਸੀਂ ਤਾਂ ਸਿਰਫ ਅਪੀਲ ਹੀ ਕਰ ਸਕਦੇ ਹਾਂ ਕਿ ਇਹਨਾਂ ਕੋਲ, ਜਸਪਾਲ ਜੀ ਕੋਲ ਆਓ, ਜਲੰਧਰ ਦੀ ਪੁਲਿਸ ਲਾਈਨ ਦੇ ਵਿੱਚ ਬੈਠੇ ਨੇ। ਤੇ ਆਖਰ ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਕਿ ਕਿਵੇਂ ਕਹਿ ਦਿਆਂ ਕਿ ਥੱਕ ਗਿਆ ਹਾਂ ਮੈਂ, ਕਿਵੇਂ ਕਹਿ ਦਿਆਂ ਕਿ ਥੱਕ ਗਿਆ ਹਾਂ ਮੈਂ, ਪਤਾ ਨਹੀਂ ਕਿੰਨੀਆਂ ਜ਼ਿੰਮੇਵਾਰੀਆਂ ਜੁੜੀਆਂ ਨੇ ਮੇਰੇ ਨਾਲ। ਬਿਲਕੁਲ ਇਹੀ ਜਸਪਾਲ ਜੀ ਦਾ ਇਹੀ ਪ੍ਰਣ ਕਰਕੇ ਕੰਮ ਕਰ ਰਹੇ ਨੇ, ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇਹਨਾਂ ਕੋਲ ਆਓ ਤੇ ਇਹਨਾਂ ਦੀ ਹੈਲਪ ਵੀ ਕਰੋ। ਕੈਮਰਾ ਜੀ ਜੀ ਜੀ
ਇੱਕ ਸਰ ਆਸਟ੍ਰੇਲੀਆ ਤੋਂ ਸਰ ਇੱਕ ਆਪਣੇ ਸਰ, ਮੈਂ ਨਾਮ ਨਹੀਂ ਲੈਣਾ ਉਹਨਾਂ ਦਾ, ਉਹਨਾਂ ਨੇ ਸਰ ਮੇਰੀ ਥੋੜ੍ਹੀ ਬਹੁਤੀ ਹੈਲਪ ਕੀਤੀ ਹੈ ਤੇ ਸਰ ਉਹਨਾਂ ਨੇ ਮੇਰੀ ਥੋੜ੍ਹੀ ਬਹੁਤੀ ਮਦਦ ਕੀਤੀ ਆਸਟ੍ਰੇਲੀਆ ਤੋਂ ਸਰ।
ਜੀ
ਮੈਂ ਉਹਨਾਂ ਵਾਸਤੇ ਵੀ ਕਹਿੰਦਾ ਰੱਬ ਉਹਨਾਂ ਨੂੰ ਹੋਰ ਵਾਹਿਗੁਰੂ ਦੇਵੇ, ਸੱਚੇ ਪਾਤਸ਼ਾਹ ਦੇਵੇ, ਉਹ ਮੇਰੀ ਮਦਦ ਫੇਰ ਦੁਬਾਰਾ ਕਰਨ, ਪਰ ਨਾਂ ਨਹੀਂ ਲੈਣਾ ਸਰ ਮੈਂ।
ਜੀ ਜੀ ਬਿਲਕੁਲ, ਦੇਸ਼ ਵਿਦੇਸ਼ 'ਚ ਬੈਠੇ ਮੇਰੇ ਜਿੰਨੇ ਵੀ ਦਰਸ਼ਕ ਨੇ, ਜੀ ਮੈਂ ਹੁਣ ਇਹੀ ਗੱਲ ਕਰਨ ਲੱਗਾ ਜੀ, ਦੇਸ਼ ਵਿਦੇਸ਼ 'ਚ ਜਿਹੜੇ ਬੈਠੇ ਨੇ ਵਾਇਸ ਆਫ Punjab ਦੇਖ ਰਹੇ ਨੇ ਜਾਂ ਜਿਹੜੇ ਵੀ ਲੋਕ ਹੈ ਮੇਰੀ ਵੀਡੀਓ ਦੇਖਣ, ਉਹਨਾਂ ਨੂੰ ਇੱਕ ਅਪੀਲ ਹੈ ਕਿ ਤੁਸੀਂ ਉੱਦਾਂ ਵੀ ਲੋਕਾਂ ਦੀ ਮਦਦ ਕਰਦੇ ਹੋ, ਪਰ ਇਸ ਮਿਹਨਤੀ ਇਨਸਾਨ ਦੀ ਅਗਰ ਤੁਸੀਂ ਮਦਦ ਕਰੋਗੇ ਤੁਹਾਡੇ ਮਨ ਨੂੰ ਸ਼ਾਂਤੀ ਜ਼ਰੂਰ ਮਿਲੇਗੀ।
ਉਹਨਾਂ ਨੇ ਇੰਟਰਵਿਊ ਦੇਖੀ ਸਰ ਮੇਰੀ।
ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।